ਪੁਲਿਸ ਜ਼ਿਲ੍ਹਾ ਬਟਾਲਾ ਦੇ ਥਾਣਾ ਕਿਲਾ ਲਾਲ ਸਿੰਘ ਚ ਤੈਨਾਤ ਹੈੱਡ ਕਨਸਟੇਬਲ ਜੁਗਰਾਤ ਸਿੰਘ ਦੀ ਹਰ ਪਾਸੇ ਚਰਚਾ ਹੋ ਰਹੀ ਹੈ ਅਤੇ ਸਮਾਜਿਕ ਸੰਸਥਾਵਾਂ ਵੀ ਇਸ ਨੌਜਵਾਨ ਨੂੰ ਇਸ ਦੀ ਦਲੇਰੀ ਅਤੇ ਜਜ਼ਬੇ ਕਾਰਨ ਸਨਮਾਨਿਤ ਕਰ ਰਹੀਆਂ ਹਨ ਇਸ ਪੁਲਿਸ ਕਨਸਟੇਬਲ ਨੇ ਆਪਣੀ ਜਾਨ ਦੀ ਪਰਵਾਹ ਕੀਤੇ ਬਿਨਾ ਨਹਿਰ ਚ ਡੁੱਬਦੀ ਹੋਈ ਇੱਕ ਲੜਕੀ ਦੀ ਜਾਨ ਬਚਾਈ ਹੈ ਪਰ باوجود ਇਸ ਦੇ ਇਸ ਕਾਰਜ ਨੂੰ ਉਹ ਆਪਣੀ ਡਿਊਟੀ ਹੀ ਦੱਸ ਰਿਹਾ ਹੈ ਅਤੇ ਕਹਿੰਦਾ ਕੋਈ ਵਾਹਵਾਈ ਨਹੀਂ ਖਟਣੀ ਬਟਾਲਾ ਤੋਂ ਰੋਹਿਤ ਕੁਪਤਾ ਦੀ ਰਿਪੋਰਟ ਪੰਜਾਬ ਅਪਟਾ ਮੈਂ ਜੀ ਐਸਏ ਪੋਸਟਿੰਗ ਸੀ ਪੁਲਿਸ ਸਟੇਸ਼ਨ ਕਿਲਾ ਲਾਲ ਸਿੰਘ ਡਿਊਟੀ ਤੇ ਤਣਾ ਸੀ 31 ਤਰੀਕ ਜਨਵਰੀ ਦੀ ਗੱਲ ਹੈ ਸਾਡੇ ਇੱਕ 7 ਵਜੇ ਦੀ ਰਾਤ ਦੀ ਗੱਲ ਹੈ ਇੱਕ ਲੜਕੀ ਨੇ ਸਾਡੇ ਥਾਣੇ ਦੇ ਨਾਲ ਹੀ ਨਹਿਰ ਲੰਘਦੀ ਹੈ ਉਸ ਪੁਲ ਦੇ ਉੱਤੋਂ ਛਾਲ ਮਾਰ ਦਿੱਤੀ ਜਿਸ ਨੇ ਮੱਲੋ ਛਾਲ ਮਾਰਨ ਤੋਂ ਬਾਅਦ ਬਚਾਓ ਬਚਾਓ ਦੀ ਆਵਾਜ਼ ਸੁਣੀ ਤਾਂ ਮੈਂ ਡਿਊਟੀ ਤੋਂ ਭੱਜ ਕੇ ਪੁਲ ਲੱਗ ਗਿਆ ਜਦੋਂ ਜਾ ਕੇ ਦੇਖਿਆ ਤਾਂ ਕਰੀਬ ਉਲਦੇ ਉੱਪਰ ਪਬਲਿਕ ਦੇ 100 ਤੋਂ ਕਰੀਬ ਪਬਲਿਕ ਇਕਲੋਤੀ ਹੋਈ ਸੀ ਜਦੋਂ ਮੈਨੂੰ ਪਤਾ ਰੌਲਾ ਪਿਆ ਕਿ ਕੁੜੀ ਨੇ ਛਾਲ ਮਾਰ ਦਿੱਤੀ ਹੈ ਮੈਂ ਮੌਕੇ ਦੇ ਪਰਦੀ ਵਿੱਚ ਸੀ ਮੈਂ ਬਿਨਾਂ ਕਿਸੇ ਡਰ ਤੋਂ ਉਸ ਨਹਿਰ ਦੇ ਵਿੱਚ ਛਾਲ ਮਾਰ ਕੇ ਉਸ ਲੜਕੀ ਨੂੰ ਬਚਾਇਆ ਜੀ ਅੱਜ ਅੱਜ ਸਨਮਾਨ ਦਿੱਤਾ ਜਦੋਂ ਲੱਗਦੀ ਜਦੋਂ ਬਿਊਟੀ ਤੇ ਕੀਤੀ ਤੁਸੀਂ ਆਪਣਾ ਜਜ਼ਬਾ ਬਤਾਇਆ ਲੇਕਿਨ ਕਿਤੇ ਨਾ ਕਿਤੇ ਉਹ ਜਜ਼ਬਾ ਸ਼ਾਇਦ ਉਲਕ ਹੋਇਆ ਹੋਵੇ ਵੀ ਨਹੀਂ ਕਿਹੇ ਨਾ ਬੋਧ ਚਿਕਰ ਕਰ ਰਹੇ ਸੀ ਇਸ ਸੀ ਦਾ ਕਿਨ ਅੱਜ ਜਦੋਂ ਸਨਮਾਨਿਤ ਕਰਦੀ ਹੈ ਕਿ ਅੰਤਕੇ ਵੀ ਇਹ ਨਾ ਦੇਖੋ ਇਹ ਮੇਰਾ ਫਰਜ ਸੀ ਮੈਂ ਆਪਣੇ ਫਰਜ ਤੋਂ ਪੂਰਾ ਕੀਤਾ ਹੋਇਆ ਵਾ ਇਹ ਨਹੀਂ ਹੈ ਮੈਂ ਡਿਊਟੀ ਦੇ ਵਿੱਚ ਤਾਂ ਨਾ ਤਾਂ ਜਾਂ ਮੈਂ ਕਿਤੇ ਸਿਵਲ ਦੇ ਵਿੱਚ ਆਪਣੇ ਪ੍ਰਾਈਵੇਟ ਕਿਸੇ ਵੀ ਮੌਕਾ ਮੈਨੂੰ ਮਿਲਦਾ ਮੈਂ ਪਬਲਿਕਲੀ ਹਰ ਵੇਲੇ ਹਾਜ਼ਰ ਹਾਂ ਜੀ ਇਹ ਲੱਗਦਾ ਕਿ ਜਦੋਂ ਇਹ ਜੀ ਸੀ ਅੱਜ ਬੋਲ ਕਾਣ ਦੇ ਬਾਇ ਸਨਮਾਨਿਤ ਲੇਕਿਨ ਜਸਟ ਜਦੋਂ ਲੜਕੀ ਨੂੰ ਬਚਾਇਆ ਪਰਿਵਾਰ ਦਾ ਕੀ ਰੈਐਕਸ਼ਨ ਜੀ ਪਰਿਵਾਰ ਨੇ ਉਹਨਾਂ ਮੇਰਾ ਸਾਰੀ ਫੈਮਿਲੀ ਦੇ ਮੈਂਬਰ ਜਿੰਨੇ ਵੀ ਸੀ ਉਹਨਾਂ ਦੇ ਸਾਰਿਆਂ ਨੇ ਪੁਲਿਸ ਸਟੇਸ਼ਨ ਥਾਣੇ ਮੇਰੇ ਆ ਕੇ ਮੇਰਾ ਬਹੁਤ ਮਾਣ ਕੀਤਾ ਉਹਨਾਂ ਨੇ ਮਤਲਬ ਬਹੁਤ ਜ਼ਿਆਦਾ ਸਤਿਕਾਰ ਕੀਤਾ ਉਹਨਾਂ ਨੇ ਧੰਨਵਾਦ ਵੀ ਕੀਤਾ ਮੇਰਾ ਹੀ ਬਹੁਤ ਇੱਕ ਮਨ ਨੂੰ ਵੀ ਤਸੱਲੀ ਦੀ ਲੱਗਦੀ ਹੈ ਨਾ ਕਿ ਆਪਾਂ ਜੇ ਕੋਈ ਕੰਮ ਕੀਤਾ ਬਿਲਕੁਲ ਬਿਲਕੁਲ ਜੀ ਉਹ ਤਾਂ ਬਹੁਤ ਮਾਣ ਮਹਿਸੂਸ ਹੁੰਦਾ ਵਾ ਜੀ ਜੇ ਆਪਾਂ ਕਿਸੇ ਦੀ ਜਾਨ ਬਚਾਉਂਨੇ ਆ ਮੈਂ ਤਾਂ ਇਹ ਕਹਿਣਾ ਵਾਂ ਕਿ ਜਦੋਂ ਹਮੇਸ਼ਾ ਆਪਾਂ ਕਿਸੇ ਦਾ ਭਲਾ ਕਰੀਏ ਜੀ ਕਿਸੇ ਵੇਲੇ ਸਾਡੇ ਵੀ ਕਿਤੇ ਮਾਰਾ ਸਮਾਣਾ ਕਿਤੇ ਜਾਂਦੇ ਹੁੰਦੇ ਆ ਜੇ ਜੇ ਆਪਾਂ ਭਲਾ ਕਰਦੇ ਆ ਮਾਲਕ ਸਾਡਾ ਵੀ ਭਲਾ ਕਰੇਗਾ ਜੀ ਦੇਖੋ ਜੀ ਮੇਰਾ ਨਾਮ ਡਾਕਟਰ ਰਿਸ਼ਵ ਹੈ ਤੇ ਮੈਂ ਅੱਜ ਜਿਹੜੇ ਸੰਗਠਨ ਤੇ ਅਨੁਰਾਲਾ ਸਾਹਿਬ ਨੇ ਉਹਨਾਂ ਦਾ ਬਹੁਤ ਧੰਨਵਾਦੀ ਹਾਂ ਕਿ ਇਹਨਾਂ ਨੇ ਇਹਨਾਂ ਵਧੀਆ ਉਪਰਾਲਾ ਕੀਤਾ ਕਿ ਇਹ ਇਹਦੇ ਕੋਈ ਜਵਾਬ ਨਹੀਂ ਨੇ ਕਿਉਂਕਿ ਆਪਣੀ ਜਾਨ ਦੀ ਪਰਵਾਹ ਕੀਤੇ ਬਗੈਰ ਜਿਹੜੇ ਸਾਡੇ ਹੈੱਡ ਕਨਸਟੇਬਲ ਜੀ ਨੇ ਜਗਰਾਜ ਜੀ ਉਹਨਾਂ ਨੇ ਨਹਿਰ ਵਿੱਚ ਛਾਲ ਮਾਰ ਦਿੱਤੀ ਜੀ ਕੁਝ ਵੀ ਹੋ ਸਕਦਾ ਸੀ ਠੰਡ ਦਾ ਮਾਹੌਲ ਹੈ 100 ਤੋਂ ਵੱਧ ਬੰਦਾ ਜਿਹੜਾ ਉਸ ਨਹਿਰ ਲਾਗੇ ਉਸ ਇਨਸੀਡੈਂਟ ਨੂੰ ਹੁੰਦੇ ਦੇਖ ਰਿਹਾ ਸੀ ਪਰ ਉਹਨਾਂ ਦਾ ਰਿਫਲੈਕਸ ਇੰਨਾ ਸਟਰੋਂਗ ਸੀਗਾ ਕਿ ਉਹਨਾਂ ਨੇ ਸਿੱਧੀ ਛਾਲ ਮਾਰੀ ਤੇ ਉਸ ਲੜਕੀ ਦੀ ਜਾਨ ਬਚਾ ਲਈ ਸੋ ਬਹੁਤ ਬਹੁਤ ਧੰਨਵਾਦੀ ਆ ਮੈਂ ਇਹਨਾਂ ਦਾ ਤੇ ਇਹਨਾਂ ਦੇ ਸੰਗਠਨ ਦਾ ਜਿਹੜਾ ਰਾਸ਼ਟਰੀ ਸੰਗਠਨ ਹੈ ਮਜ਼ਬੂਤ ਰਾਸ਼ਟਰੀ ਸੰਗਠਨ ਤੇ ਮੈਂ ਕਹਿੰਦਾ ਇਹੋ ਜੇ ਐਨ ਜੀਓਜ਼ ਅੱਗੇ ਆਣ ਤਾਂ ਤਾਕੀ ਜਿਹੜੀ ਸਾਡੀ ਨੌਜਵਾਨ ਪੀੜ੍ਹੀ ਹੈ ਉਹਨੂੰ ਪ੍ਰੇਰਣਾ ਮਿਲੇ ਕਿ ਅਸੀਂ ਜਿੰਮ ਲਾਉਣਾ ਹੈ ਤੇ ਨਾਲ-ਨਾਲ ਇੱਕ ਸਾਡੇ ਕਿ ਮਾਨਵਤਾ ਦੀ ਸੇਵਾ ਦਾ ਵੀ ਸਾਡਾ ਕੋਈ ਫਰਜ਼ ਹੈ ਤੇ ਮੈਨੂੰ ਤਾਂ ਬਹੁਤ ਮੈਂ ਇਨਸਪਾਇਰ ਹੋਇਆ ਜੀ ਇਸ ਚੀਜ਼ ਨੂੰ ਲੈ ਕੇ ਆਉਣ ਵਾਲੀ ਜਿਹੜੀ ਨੌਜਵਾਨ ਪੀੜ੍ਹੀ ਹੈ ਉਹਨੂੰ ਮੇਰੀ ਰਿਕੁਐਸਟ ਹੈ ਕਿ ਜਿਹੜੇ ਇਹ ਨਸ਼ਾ ਇਹ ਨਸ਼ੇ ਦਾ ਜਿਹੜਾ ਰਾਹ ਹੈ ਉਹਨੂੰ ਛੱਡ ਦਿਓ ਘੱਟ ਜਿਹੜੇ ਘੱਟ ਪੇ ਹੈ ਉੱਥੇ ਨੌਕਰੀ ਕਰ ਲਓ ਬਿਕੋਜ਼ ਸਾਡੇ ਈਗੋ ਪ੍ਰੋਬਲਮ ਹੁੰਦੀ ਹੈ ਕਿ ਮੈਂ ਐਮਬੀਏ ਕੀਤੀ ਹੈ ਤੇ ਮੈਨੂੰ ਨੌਕਰੀਆਂ ਘੱਟ ਰੇਟ ਤੇ ਮਿਲ ਰਹੀਆਂ ਮੈਂ ਕਹਿੰਨਾ ਜਿਹੜੀ ਨੌਕਰੀ ਮਿਲਦੀ ਬੰਦੇ ਨੂੰ ਕਰਨੀ ਚਾਹੀਦੀ ਕਿਉਂਕਿ ਵੇਲਾ ਮਨ ਸ਼ਤਾਨ ਦਾ ਘਰ ਹੈ ਸੋ ਇਹੀ ਕਹਿੰਦੇ-ਕਹਿੰਦੇ ਮੈਂ ਧੰਨਵਾਦ ਕਰਾਂਗਾ ਜੀ ਤੇ ਅੱਜ ਮੇਰਾ ਜਿਹੜਾ ਮਨ ਹੈ ਉਹ ਬਹੁਤ ਖੁਸ਼ ਹੋਇਆ ਕਿ ਇਹਨਾਂ ਵਧੀਆ ਉਪਰਾਹ ਲੈਣਾਂ ਨੇ ਕੀਤਾ ਨ ਇਹ ਡਾਕਟਰ ਅਬਦੁਲ 람 ਜੀ ਦੀ ਸੋਚ ਨੂੰ ਸਮਰਪਿਤ ਹੈ ਔਰ ਜਿਸ ਦਿਨ ਇਹ ਸੰਗਠਨ ਦਾ ਨੀਂਹ ਪੱਥਰ ਰੱਖਿਆ ਸੀ ਉਸ ਦਿਨ ਇੱਕ ਸੋਚ ਬਣਾਈ ਸੀ ਕਿ ਜਿਹੜੇ ਲੋਕ ਪੰਜਾਬ ਦੇ ਲਈ ਸਾਡੇ ਦੇਸ਼ ਦੇ ਲਈ ਔਰ ਪੰਜਾਬੀਆਂ ਦੇ ਲਈ ਜੀਂਦੇ ਨੇ ਔਰ ਬਹਾਦਰੀ ਦਾ ਕੰਮ ਕਰਦੇ ਨੇ ਉਹਨਾਂ ਨੂੰ ਸਨਮਾਨਿਤ ਕੀਤਾ ਜਾਏਗਾ ਉਹਨਾਂ ਦਾ ਉਤਸ਼ਾਹ ਵਧਾਇਆ ਜਾਏਗਾ ਇਸ ਲੜੀ ਦੇ ਤਹਿਤ ਅੱਜ ਅਸੀਂ ਜਗਰਾਜ ਸਿੰਘ ਜੀ ਨੂੰ ਸਨਮਾਨਿਤ ਕੀਤਾ ਵੈ ਔਰ ਬੜੀ ਖੁਸ਼ੀ ਹੋ ਰਹੀ ਹੈ ਕਿਉਂਕਿ ਜਗਰਾਜ ਸਿੰਘ ਜੀ ਨੇ ਆਪਣੀ ਜਾਨ ਦੀ ਪਰਵਾਹ ਨਹੀਂ ਕੀਤੀ ਉਹਨਾਂ ਨੂੰ ਇਹ ਨਹੀਂ ਲੱਗਾ ਵੀ ਮੈਂ ਵੀ ਜਾ ਸਕਦਾ ਵਾਂ ਮੇਰੀ ਵੀ ਮੌਤ ਹੋ ਸਕਦੀ ਹੈ ਲੇਕਿਨ ਉਹਨਾਂ ਨੂੰ ਉਸ ਵੇਲੇ ਇੱਕੋ ਹੀ ਚਿੰਤਾ ਸੀ ਕਿ ਅਸੀਂ ਲੜਕੀ ਦੀ ਜਾਨ ਬਚਾਣੀ ਹੈ ਔਰ ਮੈਂ ਸਮਝਦਾ ਵਾਂ ਕਿ ਇਹੋ ਜਿਹੇ ਬਹਾਦਰ ਲੋਕਾਂ ਨੂੰ ਸਾਡੇ ਸਮਾਜ ਨੂੰ ਸਨਮਾਨਿਤ ਵੀ ਕਰਨਾ ਚਾਹੀਦਾ ਹੈ ਉਹ ਤਸ਼ਾਹਦ ਵੀ ਕਰਨਾ ਚਾਹੀਦਾ ਔਰ ਪੰਜਾਬ ਸਰਕਾਰ ਨੂੰ ਇਹਨਾਂ ਨੂੰ ਇਨਾਮ ਵੀ ਦੇਣਾ ਚਾਹੀਦਾ ਹੈ